ਤਾਂ ਘੱਗੇ ਤੋਂ ਇੱਕ ਵਾਰ ਫਿਰ ਇੱਕ ਖੂਨੀ ਝੜਪ ਹੋਣ ਦਾ ਗੰਭੀਰ ਮਾਮਲਾ ਸਾਹਮਣੇ ਆਇਆ, ਜਿਸ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਕ ਰਾਹ ਜਾਂਦੇ ਕੁਝ ਵਿਅਕਤੀਆਂ ਨੂੰ ਇੱਕ ਗੱਡੀ ਰਾਹੀਂ ਰੋਕ ਕੇ ਉਹਨਾਂ ਉੱਤੇ ਕਿਰਪਾਨਾਂ ਅਤੇ ਗੰਡਾਸਿਆਂ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਇਸ ਹਮਲੇ ਦੌਰਾਨ ਪੀੜਤ ਪੱਖ ਦੇ ਇੱਕ ਵਿਅਕਤੀ ਦੇ ਹੱਥ ਦੀ ਉਂਗਲ ਵੱਢਣ ਜਾਣ ਦੀ ਖਬਰ ਹੈ, ਜਿਸ ਕਾਰਨ ਉਹ ਗੰਭੀਰ ਤੌਰ ਤੇ ਜ਼ਖਮੀ ਹੈ। ਘਟਨਾ ਦੀ ਸੂਚਨਾ ਮਿਲਣ ਉਪਰੰਤ ਪੁਲਿਸ ਮੌਕੇ ਤੇ ਪਹੁੰਚੀ ਅਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਹਸਪਤਾਲ ਜਿੱਥੇ ਦਾਖਲ ਕਰਵਾਇਆ ਗਿਆ, ਉੱਥੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਦੋਵੇਂ ਪਾਸੇ ਦੇ ਬਿਆਨ ਦਰਜ ਕੀਤੇ ਜਾ ਰਹੇ ਨੇ, ਜਾਂਚ ਉਪਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ।
ਗੱਲ ਤਾਂ ਜੀ ਦੇਖੋ ਜੀ, ਪਹਿਲਾਂ ਇਹ ਘਰੇ ਵੜੇ ਜੀ, ਅਸੀਂ ਆਪਦਾ ਮੋਟਰ ਤੇ ਜਾ ਰਹੇ ਸੀਗੇ, ਇਹਨਾਂ ਨੇ ਗੱਡੀ ਘੇਰੀ ਜੀ ਸਾਡੀ, ਗੱਡੀ ਘੇਰ ਕੇ ਸਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਜੀ ਇਹਨਾਂ ਨੇ ਜੀ। ਇਹਦਾ ਹੈ ਜੀ।
ਕੌਣ ਬੰਦੇ ਕੋਣ ਉਹ? ਬੰਦੇ ਕੌਣ ਜਿਹਨਾਂ ਨੇ ਮਾਰੇ?
ਉਹ ਐਂਟੀ ਪਾਰਟੀ ਨੇ ਮਾਰਿਆ ਜੀ।
ਕੀ ਨਾਮ ਕੀ ਉਹਨਾਂ ਦਾ ਜੀ?
ਜੋਬਨਪ੍ਰੀਤ ਸਿੰਘ ਜੀ, ਚਰਨਪ੍ਰੀਤ,
ਚਰਨਜੀਤ ਸਿੰਘ।
ਕਿੰਨੇ ਬੰਦੇ ਸੀ ਉਹ?
ਚਰਨਜੀਤ ਸਿੰਘ ਜੀ। ਉਹ 6-7 ਬੰਦੇ ਤੀ ਜੀ, ਆ ਬਾਕੀ ਅਣਪਛਾਤੇ ਨੇ, ਤਿੰਨ ਚਾਰ ਦੇ ਨਾਮ ਪਤਾ ਨਹੀਂ ਜੀ।
ਕੀ ਹਮਲਾ ਕਾਹਦੇ ਲਈ ਕੀਤਾ? ਕੋਈ ਵੈਪਨ ਵੀ ਸੀ, ਕੋਈ ਹਥਿਆਰ ਸੀ?
ਹਮਲਾ ਕਿਰਪਾਨਾਂ।
ਕਿਰਪਾਨਾਂ, ਗੜਾਸੇ ਜੀ ਤੇ ਤਾਰ ਹਥਿਆਰ ਤੀ ਸਰ ਜੀ ਉਹਨਾਂ ਲਵੇ ਸਾਰੇ।
ਕਿੰਨੇ ਵਜੇ ਦੀ ਗੱਲ ਹੈ?
ਇਹ 6 ਕੁ, 5:30 ਕੁ, 6 ਕੁ ਦੀ ਗੱਲ ਹੈ ਜੀ।
ਕੱਲ
ਕੋਈ ਪਹਿਲਾਂ ਵੀ ਲੜਾਈ ਹੋਈ ਤੁਹਾਡੇ ਨਾਲ?
ਹਾਂਜੀ ਹਾਂਜੀ, ਪਹਿਲਾਂ ਵੀ।
ਹਾਂ ਜੀ, ਪਹਿਲਾਂ ਵੀ ਹੋਈ।
ਕਾਰਨ ਕੀ ਹੈ ਲੜਾਈ ਦਾ?
ਫਿਰ ਬਸ ਨਸ਼ੇ ਤੋਂ ਰੋਕ ਖੇਤ ਸਾਡੇ ਨਸ਼ਾ ਕਰਦੇ ਨੇ ਜੀ।
ਨਸ਼ੇ ਤੋਂ ਰੋਕਦੇ ਜੀ। ਬਸ ਸਾਡੀਆਂ ਭੈਣਾਂ ਨੂੰ ਜੀ ਗਾਲੀ ਗਲੋਚ ਕਰੀ ਹੈ ਜੀ ਸਾਡੀ ਭੈਣ ਨੂੰ ਜੀ। ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੀ, ਸਾਡੇ ਨਾਲ ਪੂਰਾ ਪੂਰਾ ਇਨਸਾਫ ਹੋਵੇ ਜੀ, ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਜੀ।
ਸਾਡੇ ਨਾਲ ਗੱਲ ਐ ਹੋਈ ਹੈ ਜੀ, ਸਾਡੇ ਪਿੰਡ ਦੇ ਮੁੰਡੇ ਨੇ ਜੀ ਦੋ ਤਿੰਨ ਜੀ, ਉਹ ਨਸ਼ਾ ਪੱਤਾ ਕਰਦੇ ਨੇ ਜੀ, ਚਿੱਟਾ ਲਾਉਂਦੇ ਨੇ ਜੀ, ਟੀਕੇ ਲਾਉਂਦੇ ਨੇ ਜੀ। ਮੈਂ ਉੱਥੇ ਖੇਤ ਤੋਂ ਉਹਨਾਂ ਨੂੰ ਰੋਕਣਾ ਜੀ, ਇਸ ਰੰਜਿਸ਼ ਕਰਕੇ ਮੇਰੇ ਨਾਲ ਲੜ ਪਏ ਜੀ। ਇਸ ਲੜਾਈ ਕਰਕੇ ਇੱਕ ਦਿਨ ਮੇਰੇ ਘਰਾਂ ਵਗ ਗਏ ਜੀ। ਘਰਾਂ ਜਾ ਕੇ ਮੇਰੇ ਬਹੁਤ ਗਾਲੀ ਗਲੋਚ ਕੀਤਾ ਜੀ, ਗਾਲੀ ਗਲੋਚ ਕੀਤਾ ਜੀ, ਮੇਰੇ ਬੱਚਿਆਂ ਨੂੰ ਬਹੁਤ ਮਾੜਾ ਕੀਤਾ ਜੀ।
ਆ ਸਾਡੀਆਂ ਗੱਡੀਆਂ ਗੁੱਡੀਆਂ ਵੀ
ਮੌਕੇ 'ਤੇ ਵੀਡੀਓ ਬਣੀਆਂ ਹੋਈਆਂ ਨੇ ਜੀ। ਉਦੋਂ ਬਾਅਦ ਜਦ ਅਸੀਂ ਗਏ ਜੀ ਇਕੱਠੇ ਹੋ ਕੇ ਪੰਚਾਇਤ ਕੋਲ ਜੀ, ਸਾਡੀ ਗੱਡੀ ਤੋੜੀ ਜੀ ਮੌਕੇ 'ਤੇ ਰਸਤੇ 'ਤੇ ਜੀ। ਬਾਕੀ ਆਹ ਮੇਰੇ ਮਾਰਿਆ ਜੀ, ਮਾਰ ਕੇ ਮੇਰੀ ਉਂਗਲ ਵੱਢਤੀ ਜੀ।
ਕਿਹਨਾਂ ਨੇ ਮਾਰਿਆ? ਕਦੋਂ ਲੜਾਈ ਹੋਈ ਹੈ?
ਲੜਾਈ ਕੱਲ੍ਹ ਹੋਈ ਹੈ ਜੀ।
ਕੱਲ੍ਹ ਹੋਈ ਹੈ ਜੀ।
ਮਾਰਿਆ ਜੀ ਜੋਬਨਪ੍ਰੀਤ ਸਿੰਘ ਨੇ ਜੀ ਅਤੇ ਚਰਨੀ ਨੇ ਜੀ, ਉਹਨਾਂ ਨੇ ਮੇਰੇ ਮਾਰੀ ਜੀ। ਪਹਿਲਾਂ ਗੰਡਾਸਾ ਮਾਰਿਆ ਜੀ, ਉਦੋਂ ਬਾਅਦ ਤੇਜ਼ ਤਾਲ ਤਲਵਾਰ ਨਾਲ ਮੈਂ ਆਹ ਮਸਾਂ ਬਚਾਈ ਜੀ, ਆਹ ਮੇਰੀ ਉਂਗਲੀ ਵੱਢਤੀ ਜੀ।
ਉਂਗਲ ਵੀ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਜੀ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਚਾਹੁੰਦੇ ਹਾਂ ਜੀ, ਸਹੀ ਇਨਸਾਫ ਹੋਵੇ ਜੀ, ਜਿਹੜਾ ਬਿਲਕੁਲ ਸਹੀ ਹੈ ਜੀ।
ਕੰਮ ਕੀ ਕਰਦੇ ਬੰਦੇ ਉਹ?
ਉਹ ਤਾਂ ਬੰਦੇ ਨਸ਼ੇੜੀ ਨੇ ਜੀ, ਅਸੀਂ ਤਾਂ ਖੇਤੀਬਾੜੀ ਕਰਦੇ ਹਾਂ ਜੀ।
ਉਹ ਤਾਂ ਲੁੱਟਾਂ ਖੋਹਾਂ ਕਰਦੇ ਨੇ ਜੀ।
ਕਿਹਨਾਂ ਦੀ ਸ਼ੇਅਰ ਕਿਹਨਾਂ ਦੀ ਉਹਨਾਂ ਨੂੰ?
ਛੇ ਤਾਂ ਜੀ ਬਸ ਸਰੇਆਮ ਹੀ ਨਸ਼ਾ ਪੱਤਾ ਕਰਦੇ ਨੇ ਜੀ।
ਨਹੀਂ, ਕੋਈ ਰਾਜਨੀਤੀ ਸ਼ੇਅਰ ਆ ਜਾਂ ਕੋਈ
ਨਾ ਨਾ ਜੀ ਨਾ।
ਉਹਨਾਂ ਦੇ ਜਿਹੜਾ ਪਰਿਵਾਰ ਦਾ ਡੈਡੀ ਹੈ ਜੀ, ਉਹ ਕਿਸਾਨ ਯੂਨੀਅਨ ਦੇ ਵਿੱਚ ਲੱਗਿਆ ਹੋਇਆ ਜੀ, ਕੋਈ ਪ੍ਰਧਾਨ ਦਾ ਅਹੁਦਾ ਹੈ ਜੀ ਉਹਨਾਂ ਦਾ ਜੀ। ਇਹ ਸ਼ੈ ਹੈ ਜੀ ਉਹਨਾਂ ਨੂੰ, ਉਹ ਵੀ ਨਾਲ ਹੈ ਜੀ।
ਕਿੰਨੇ ਬੰਦੇ ਜ਼ਖਮੀ ਹੋ ਤੁਸੀਂ?
ਮੈਂ ਇਕੱਲਾ ਜ਼ਖਮੀ ਹਾਂ ਜੀ, ਬਾਕੀ ਉਹ ਮੁੰਡੇ ਦੇ ਵੀ ਸੱਟਾਂ ਮਾਰੀਆਂ ਜੀ,
ਬਾਕੀ ਖਰੋਚਾਂ ਨੇ ਜੀ।
ਯਾਰ ਹਾਂਜੀ।
ਉਹ ਮੁੰਡੇ ਦੇ ਵੀ ਮਾਰੀਆਂ ਨੇ ਜੀ। ਅਸੀਂ ਉਹਨੂੰ ਕਈ ਵਾਰੀ ਸੁਨਾਹ ਵੀ ਲਾਤਾ ਸੀ ਉਹਦੇ ਡੈਡੀ ਨੂੰ ਵੀ ਤੁਸੀਂ ਇਹਨੂੰ ਆਪਣਿਆਂ ਨੂੰ ਕੰਟਰੋਲ ਕਰੋ ਜੀ, ਉਹ ਹਟਦੇ ਨਹੀਂ ਜੀ ਹੈਗਾ। ਉਹਨਾਂ ਦਾ ਤਾਂ ਇਦੋਂ ਪਹਿਲਾਂ ਵੀ ਕਿਸੇ ਦੇ ਸੱਟਾਂ ਹੈ ਜੀ?
ਨਸ਼ਾ ਵੇਚਦੇ ਵੀ ਆ ਉਹ? ਨਸ਼ਾ ਵੇਚਦੇ ਵੀ ਆ ਕਿ ਖਾਂਦੇ ਹੀ ਆ?
ਵੇਚਦੇ ਵੀ ਨੇ ਜੀ, ਸਾਰਾ ਕੁਝ ਕਰਦੇ ਨੇ ਜੀ।
ਥਾਣਾ ਕਿਹੜਾ ਪੈਂਦਾ ਆਪਾਂ ਨੂੰ?
ਘੱਗਾ ਪੈਂਦਾ ਜੀ।
ਕੰਪਲੇਂਟ ਕਰਾਤੀ?
ਕੰਪਲੇਂਟ ਕਰਵਾਈ ਹੈ ਜੀ, ਪਹਿਲਾਂ ਵੀ ਕੰਪਲੇਂਟ ਹੋਈ ਹੈ। ਜਦੋਂ ਪਹਿਲਾਂ ਕੰਪਲੇਂਟ ਹੋਈ ਹੈ ਜੀ, ਉਦੋਂ ਉਹਨਾਂ ਨੂੰ ਮਤਲਬ ਵਾਰਨਿੰਗ ਦੇ ਕੇ ਛੱਡਿਆ ਗਿਆ ਸੀ ਵੀ ਦੁਬਾਰੇ ਤੁਸੀਂ ਇਹ ਗਲਤੀ ਨਾ ਕਰਿਓ।
ਹੁਣ ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਪੂਰੀ ਚਾਹੁੰਦੇ ਹਾਂ ਜੀ। ਮੈਂ ਇਕੱਲਾ ਜਣਾ ਜੀ, ਮੇਰੇ ਬੱਚਿਆਂ ਨੂੰ ਵੀ ਬਹੁਤ ਗਾਲੀ ਗਲੋਚ ਕਰਿਆ ਜੀ, ਮੇਰੀ ਕੁੜੀ ਨੂੰ ਵੀ ਕਹਿੰਦੇ ਛੱਡਦੇ ਨਹੀਂ ਹੈਗੇ, ਬਹੁਤ ਬਹੁਤ ਗੰਦਾ ਬੋਲੇ ਨੇ ਜੀ।
ਕੋਈ ਮੌਕੇ ਦੀ ਵੀਡੀਓ ਹੈਗੀ ਹੈ?
ਮੌਕੇ ਦੀ ਵੀਡੀਓ ਮੈਂ ਕਢਾ ਕੇ ਜੀ ਕੈਮਰਿਆਂ 'ਚੋਂ ਤੁਹਾਡੇ ਪੇਸ਼ ਕਰ ਦਾਂਗਾ ਜੀ। ਇੱਕ ਮੇਰੀ ਵੀ ਇਹ ਨੂੰ ਧੱਕੇ ਨਾਲ ਡਾਕਟਰਾਂ ਨੇ ਹੀ ਦਿੱਤੀ ਹੈ ਜੀ, ਕਹਿੰਦੇ ਘਰ ਤੁਰ ਜਿਓ ਜੀ, ਤੁਹਾਡੇ ਘਰ ਜਾ ਕੇ ਬਿਆਨ ਲਊਗੀ ਜੀ। ਉਸ ਤੋਂ ਬਾਅਦ ਅਸੀਂ ਗਏ ਹਾਂ ਜੀ, ਪੁਲਿਸ ਸਾਨੂੰ ਇਹ ਗੱਲ ਕਹਿੰਦੀ ਤੁਹਾਨੂੰ ਭੰਗੌੜਾ ਕਰਾਰ ਕਰਤਾ ਜੀ ਉੱਥੋਂ ਜੀ, ਵੀ ਤੁਸੀਂ ਭੰਗੌੜਾ ਕਰਾਰ ਲਿਖੇ ਗਏ ਹੋ ਜੀ।
ਤੁਸੀਂ ਠੀਕ ਹੋ ਵੈਸੇ ਹੁਣ?
ਠੀਕ ਤਾਂ ਨਹੀਂ ਜੀ, ਮੈਨੂੰ ਚੱਕਰ ਬਹੁਤ ਆਉਂਦੇ ਨੇ, ਮੇਰੀ ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ। ਮੈਂ ਤਾਂ ਬਹੁਤ ਔਖਾ ਜੀ, ਮੈਂ ਤਾਂ ਦੁਬਾਰੇ ਫੇਰ ਉਰੀ ਆਇਆ ਜੀ।
ਦਰਦ ਕਰ ਰਿਹਾ ਤੁਹਾਨੂੰ?
ਦਰਦ ਬਹੁਤ ਕਰ ਰਿਹਾ ਜੀ, ਬਾਕੀ ਮੈਨੂੰ ਚੱਕਰ ਬਹੁਤ ਆ ਰਹੇ ਨੇ ਜੀ।
ਹੁਣ ਤੁਹਾਨੂੰ ਦਾਖਲ ਕਰ ਰਹੇ ਆ ਕਿ ਨਹੀਂ ਕਰ ਰਹੇ ਅੰਦਰ?
ਕੁਛ ਨਹੀਂ ਜੀ, ਅਸੀਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਜੀ, ਉਹ ਡਾਕਟਰ ਸਾਹਿਬ ਦਾ ਕੋਈ ਰਾਹ ਨਹੀਂ ਜੀ ਦੇ ਰਹੇ ਜੀ ਗੱਲਬਾਤ ਦਾ, ਨਾ ਸਾਨੂੰ ਕੋਈ ਸਲਿੱਪ ਦੇ ਰਹੇ ਨੇ ਜੀ।
ਹੁਣ ਉਂਗਲੀ ਤੇ ਦਰਦ ਦੁਰਦ ਤੁਹਾਡੇ ਕਿੰਨਾ ਕੁ?
ਆ ਦਰਦ ਹੋ ਰਿਹਾ ਜੀ, ਬਲੀਡਿੰਗ ਵੀ ਹੋ ਰਹੀ ਹੈ ਜੀ, ਆ ਦੇਖ ਲਓ ਜੀ ਤੁਹਾਡੇ ਸਾਹਮਣੇ।
ਚੱਕਰ ਵੀ ਆ ਰਹੇ ਨੇ?
ਚੱਕਰ ਬਹੁਤ ਆ।